ਅਜਿਹੇ ਨੂੰ ਐਸੇ ਸਖਸ਼ਣਾ ਬੁਲਾਉਨੇ ਜਿਨ੍ਹਾਂ ਨੇ ਪਲੱਸ 2 ਕੀਤੀ ਆ ਔਰ ਸਟਾਲੋ ਦਾ ਕੋਰਸ ਵੀ ਕੀਤਾ ਪਰ ਕੰਮ ਕਰਦੇ ਪਏ ਇੱਕ ਸਟਾਲ ਦਾ ਸਟਾਲ ਲਗਾ ਰਹੇ ਚਾਹ ਦਾ ਸਟਾਲ ਲਗਾ ਰਹੇ ਆ ਔਰ ਕੋਰਡਿੰਗ ਦਾ ਗਰਮੀ ਦਾ ਵੀ ਸਟਾਲ ਲਗਾ ਰਹੇ ਨੇ ਤੁਸੀਂ ਦੇਖ ਸਕਦੇ ਜੇ ਮੇਰੇ ਨਾਲ ਇਹ ਲੇਡੀਸ ਆ ਜਿਹੜੇ ਕੰਮ ਕਰਦੇ ਪਏ ਆ ਐਸੇ ਲੈ ਧੁੱਪ ਦੇ ਵਿੱਚ ਵੀ ਸਵੇਰ ਤੋਂ ਹਾਂ ਦੇ ਸ਼ਾਮ ਤੱਕ ਜਿਹੜਾ ਕੰਮ ਕਰਦੇ ਆ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਪਰ ਇਹਨਾਂ ਨੇ ਜਿਹੜਾ ਆਪਣੇ ਸਟਾਲ ਤੋਂ ਆਪਣੇ ਬੱਚੇ ਪੜਾਏ ਆ ਕੋਈ ਬੱਚਾ ਇਹਨਾਂ ਦਾ ਬੀਏ 'ਚ ਆ ਕੋਈ ਦਸਵੀਂ ਕਰਦਾ ਪਿਆ ਆ ਪਰ ਜਿਹੜਾ ਕੰਮ ਆ ਇਹਨਾਂ ਦਾ ਇਹੇ ਕੰਮ ਆ ਆਪਾਂ ਗੱਲ ਵੀ ਕਰਦੇ ਪੰਜ ਕੀ ਨਾਮ ਤੁਹਾਡਾ ਮੇਰਾ ਨਾਮ ਜਸਪਿੰਦਰ ਕੌਰ ਜੀ ਜਿਹੜਾ ਬੱਚੇ ਪੜਾਏ ਤੁਸੀਂ ਕਿੱਥੋਂ ਤੱਕ ਬੱਚੇ ਪੜਾਤੇ ਪੀਸ ਉੱਠਣਾ ਹੈ ਰਹਿ ਗਿਆ ਤੁਹਾਨੂੰ ਮੇਰਾ ਸੁਪਨਾ ਇਹ ਹੀ ਜਿਹੜਾ ਸੁਪਨਾ ਮੇਰਾ ਨਹੀਂ ਪੂਰਾ ਹੋਇਆ ਮੇਰੇ ਬੱਚੇ ਮੇਰਾ ਸੁਪਨਾ ਪੂਰਾ ਕਰ ਸਕਣ ਮੇਰੀ ਇਹੋ ਮਨ ਦੀ ਇੱਛਾ ਕਿ ਮੇਰੇ ਹਸਬੰਦ ਦੀ ਤੇ ਮੇਰੀ ਇਹੋ ਇੱਛਾ ਮੇਰੇ ਹਸਬੰਦ ਦੀ ਵੀ ਇਹੋ ਇੱਛਾ ਕਿ ਮੇਰੇ ਬੱਚੇ ਥੋੜੇ ਉੱਚ ਲੈਵਲ ਤੇ ਜਾਣ ਪੜਾਈ ਲਿਖਾਈ ਕਰਕੇ ਉੱਚ ਲੈਵਲ ਤੇ ਜਾਣਾ ਸਾਡਾ ਸੁਪਨਾ ਪੂਰਾ ਕਰਨਾ ਇੱਕ ਲੋਕ ਕਈਆਂ ਦੇ ਬੱਚੇ ਆ ਪੜ੍ਹ ਲਿਖ ਕੇ ਅਫਸਰ ਬਣੇ ਆ ਕਹਿੰਦੇ ਆ ਕਿ ਉਹ ਫੁਲਾਣੇ ਦਾ ਬੱਚਾ ਜਾਣੜਿਆ ਜਾਂ ਕਿਹਦਾ ਬੱਚਾ ਜਾਣੜਿਆ ਜਿਹੜਾ ਅਫਸਰ ਬਣਿਆ ਉਹਨਾਂ ਨੂੰ ਸਲੂਟ ਰੋਣੜਿਆ ਮੇਰਾ ਬੱਚਾ ਵੀ ਅਫਸਰ ਬਣੇ ਤੇ ਮੈਨੂੰ ਹੀ ਮਾਣ ਮਹਿਸੂਸ ਹੋਵੇ ਵੀ ਮੈਂ ਆਪਣੇ ਬੱਚੇ ਦਾ ਪਿਤਾ ਹਾਂ ਦੇਖਿਆ ਜੇ ਤੇ ਤੁਹਾਡਾ ਵੀ ਇੱਕ ਸੁਪਨਾ ਹੀ ਵੀ ਤੁਹਾਡੇ ਮਾਪਿਆਂ ਦਾ ਵੀ ਸੁਪਨਾ ਹੀ ਵੀ ਤੁਸੀਂ ਇੱਕ ਅਫਸਰ ਬਣੋ ਉਹ ਫਿਰ ਸੁਪਨਾ ਕਿਸ ਤਰ੍ਹਾਂ ਹੋ ਗਿਆ ਮੇਰਾ ਸੁਪਨਾ ਇਹ ਹੀ ਵੀ ਮੈਂ ਵੀ ਆਪਣੀ ਪੜਾਈ ਵਧੇਰੇ ਕਰਕੇ ਆਪਣੀ ਮਤਲਬ ਜਾਂ ਸਰਕਾਰੀ ਟੀਚਰ ਜਾਂ ਆਰਮੀ ਦੇ ਵਿੱਚ ਮੈਨੂੰ ਮਿਲਦੀ ਵੀ ਸੀ ਜੋ ਪਰ ਕੁਝ ਹਾਲਾਤਾਂ ਦੇ ਕਾਰਨ ਮੈਂ ਨਹੀਂ ਮਤਲਬ ਜੋਬ ਕਰ ਸਕੀ ਆਰਮੀ ਦੀ ਤੇ ਮੇਰੀ ਫਿਰ ਮੈਰਿਜ ਜਲਦੀ ਹੋ ਗਈ ਮਤਲਬ ਤੁਹਾਨੂੰ ਪਤਾ ਹੀ ਹੈ ਕਿਰੇ ਲੋਕ ਕੰਮਾਂ ਦੇ ਵਿੱਚ ਪੈ ਜਾਈਦਾ ਵਿਆਹ ਹੋ ਜੇ ਤੇ ਤੇ ਫਿਰ ਮੇਰੇ ਬੱਚੇ ਹੋ ਗਏ ਮਤਲਬ ਤੁਹਾਨੂੰ ਪਤਾ ਬੱਚੇ ਹੋ ਜਾਂਦੇ ਫਿਰ ਘਰੋਂ ਬਾਹਰ ਨਹੀਂ ਨਿਕਲਿਆ ਜਾਂਦਾ ਹਾਂਜੀ ਮੈਂ ਪੰਜਾਬੀ ਪੰਜਾਬੀ ਸਟੈਨੋ ਦਾ ਕੋਰਸ ਕੀਤਾ ਹੈ 6 ਮਹੀਨੇ ਵਿੱਚ ਸਰਟੀਫਿਕੇਟ ਵੀ ਮਿਲਿਆ ਸੀ ਤੇ ਟੈਸਟ ਵੀ ਦਿੱਤਾ ਸੀ ਉਹ ਕਲੀਅਰ ਤੇ ਹੋਇਆ ਪਰ ਰਿਜ਼ਲਟ ਨਹੀਂ ਆਇਆ ਦਾ ਤੇ ਮੇਰੇ ਹੁਣ ਮੈਂ ਇਹੋ ਸੁਪਨਾ ਮੈਂ ਆਪਣੇ ਬੱਚਿਆਂ ਦੇ ਵਿੱਚ ਵੇਖਣਾ ਚਾਹੁੰਦੀ ਮੇਰੇ ਹਸਬੰਦ ਵੀ ਇਹੋ ਕਹਿੰਦੇ ਆ ਕਿ ਮੇਰੇ ਬੱਚੇ ਜਿਹੜੇ ਪੜ੍ਹ ਲਿਖ ਕੇ ਜਵਾਨ ਹੋ ਜਾਣ ਤੇ ਅਫਸਰ ਬਣ ਜਾਣ ਤੇ ਮੈਨੂੰ ਵੀ ਗਰਵ ਮਹਿਸੂਸ ਹੋਵੇ ਵੀ ਮੇਰੇ ਬੱਚੇ ਹਾਂ ਕੋਈ ਕਰੀ ਵੀ ਆ ਲਾਲੀ ਦੇ ਬੱਚੇ ਜਾਂ ਜਸਪਿੰਦਰ ਕੌਰ ਦੇ ਬੱਚੇ ਅਫਸਰ ਬਣੇ ਨੇ ਤੇ ਜਾ ਰਹੇ ਨੇ ਕਿ ਜੇ ਇਹ ਫਿਰ ਕਿੰਨੇ ਵਜੇ ਹੁੰਦੇ ਸਵੇਰ ਨੂੰ ਦੁਕਾਨ ਵੀ ਲਗਾਨੀ ਹੈ ਬੱਚੇ ਵੀ ਸਕੂਲ ਭੇਜਨੇ ਆ ਕੰਮਕਾਰ ਘਰ ਦਾ ਵੀ ਕਰਨਾ ਫਿਰ ਉਹ ਕਿਸ ਤਰ੍ਹਾਂ ਮੈਨੇਜ ਕਰਦੇ ਰਹੀ ਹੈ ਮੈਨੇਜ ਮੈਂ ਸਵੇਰੇ ਉੱਠ ਕੇ ਆਪਣੇ ਮਤਲਬ 10:30 ਵਜੇ ਮੇਰੇ ਹਸਬੰਡ ਦੀ ਡਿਊਟੀ ਹੈ ਤੇ ਉਹ 10:30 ਵਜੇ ਜਾਂਦੇ ਨੇ ਮੇਰੀ ਬੇਟੀ ਹੁਣ ਇਸ ਟਾਈਮ ਤੇ ਫ੍ਰੀ ਹੈ ਮੈਂ 7 ਵਜੇ ਆ ਜਾਨੀ ਆ ਬਾਅਦ ਵਿੱਚ ਉਹ ਮੇਰੇ ਘਰ ਦੀ ਹੈਲਪ ਕਰਾ ਦਿੰਦੀ ਆ ਕੁਛ ਕੰਮ ਮੈਂ ਕਰਕੇ ਤੇ ਕਦੀ ਕਦੀ ਜਦੋਂ ਤਬੀਰ ਨਹੀਂ ਠੀਕ ਹੁੰਦੀ 10:30 ਵਜੇ ਤੱਕ ਤੇ ਮੈਂ ਆ ਜਾਨੀ ਦੁਕਾਨ ਤੇ ਤੇ 10:00 ਵੇ ਤੋਂ ਲੈ ਕੇ ਤਕਰੀਬਨ ਰਾਤ ਦੇ 10:00 ਵਜੇ ਤੱਕ ਤਾਂ ਮੈਂ ਇੱਥੇ ਮੌਜੂਦ ਹੁਣੀ ਦੁਕਾਨ ਤੇ ਇੱਕੇ ਇਹ ਤਾਂ ਨਹੀਂ ਅੱਖਾਂ ਦੇ ਵਿੱਚ ਆਸੂ ਆ ਰਹੇ ਖੁਸ਼ੀ ਦੇ ਹੰਝੂ ਹੈ ਹਾਂਜੀ ਇਹ ਖੁਸ਼ੀ ਦੇ ਹੰਝੂ ਨੇ ਕਿ ਮੈਂ ਮਤਲਬ ਵੀ ਜਦੋਂ ਬੱਚੇ ਮੇਰੇ ਪੇਪਰ ਦੇ ਕੇ ਰਿਜ਼ਲਟ ਆਉਂਦਾ ਸੀ ਉਹਨਾਂ ਨੇ ਫਰਸਟ ਪੋਜੀਸ਼ਨ ਲੈਣੀ ਆ ਤੇ ਉਹਨਾਂ ਦਾ ਨਾਮ ਨੌਂ ਸੰਦਾ ਨਾਮ ਨੌਂ ਸੰਦਾ ਵੀ ਤੁਹਾਡਾ ਬੱਚਾ ਫਰਸਟ ਆਇਆ ਜੇ ਉਦੋਂ ਮੇਰੇ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਹਾਂ ਮੇਰਾ ਬੱਚਾ ਫਰਸਟ ਆਇਆ ਟੀਚਰ ਨੇ ਕਹਨੇ ਇਹ ਕਿਹੜੇ ਹੰਝੂ ਮੈਂ ਖੁਸ਼ੀ ਦੇ ਹੰਝੂ ਨੇ ਤੇ ਮੇਰੇ ਅੱਖਾਂ ਦੇ ਵਿੱਚ ਖੁਸ਼ੀ ਦੇ ਅੰਜੂ ਮੇਰੀ ਇਹੋ ਹੀ ਮਨ ਦੀ ਇੱਛਾ ਕਿ ਮੇਰੇ ਬੱਚੇ ਪੜ੍ਹ ਲਿਖ ਕੇ ਤੇ ਕੋਈ ਪੋਜੀਸ਼ਨ ਲੈ ਕੇ ਮਤਲਬ ਪਤਾ ਲੱਗੇ ਵੀ ਜਸਵਿੰਦਰ ਕੌਰ ਦੇ ਬੱਚੇ ਨੇ ਜਿੰਨੇ ਨਿਗਾਹਾਂ ਟੀ ਸਟਾਰ ਲਾਇਆ ਹੀ ਇਹਦੇ ਬੱਚੇ ਇੱਥੇ ਹੀ ਪੜ੍ਹ ਲਿਖ ਕੇ ਤੇ ਕੋਈ ਅਫਸਰ ਬਣੇ ਨੇ ਤੁਹਾਡੇ ਮਾਮਾ ਪਾਪਾ ਦਾ ਵੀ ਸੁਖਣਾ ਸੀ ਵੀ ਮੈਂ ਮੇਰੀ ਜਿਹੜੀ ਬੇਟੀ ਆ ਇੱਕ ਅਫਸਰ ਬਣੇ ਪਰ ਉਹ ਤੁਹਾਡਾ ਸੁਖਣਾ ਨਹੀਂ ਪੂਰਾ ਹੋਇਆ ਪਰ ਤੁਸੀਂ ਦਾ ਆਪਣੇ ਬੱਚਿਆਂ ਨੂੰ ਬਣਾਉਣਾ ਚਾਹੀਦਾ ਹਾਂ ਅਸੀਂ ਚਾਰ ਭੈਣਾਂ ਅਸੀਂ ਚਾਰਾਂ ਮਤਲਬ ਇਹ ਸਾਡਾ ਭਰਾ ਨਹੀਂ ਹੈਗਾ ਅਸੀਂ ਮਤਲਬ ਇੱਕ ਭਰਾ ਹੈ ਅਸੀਂ ਚਾਚੇ ਦਾ ਲਿਆ ਉਹ ਵੀ ਸਾਡਾ ਆਪਣਾ ਹੀ ਆ ਆਪਣਾ ਹੀ ਖੂਨ ਹੈ ਉਹ ਵੀ ਹੁਣ ਪੜ੍ਹ ਲਿਖ ਕੇ ਬੈਂਕ ਦੀ ਨੌਕਰੀ ਕਰ ਰਿਹਾ ਸੀ ਮੇਰੇ ਡੈਡੀ ਕਹਿੰਦੇ ਸੀ ਤੁਸੀਂ ਚਾਰਾਂ ਨੇ ਇਹ ਨਾ ਕਿ ਉਹ ਵੀ ਮੈਨੂੰ ਕਿਸ ਨੇ ਬੜਾ ਸਾਰਿਆਂ ਨੇ ਜ਼ੋਰ ਲਾਇਆ ਤੇ ਪਰ ਮੈਂ ਵੱਡੀ ਸੀ ਪਰਿਵਾਰ ਦੇ ਵਿੱਚ ਆਪਣੀਆਂ ਭੈਣਾਂ ਦੇ ਵਿੱਚ ਮੈਨੂੰ ਕਿਹਾ ਤੂੰ ਬੱਚਾ ਪੜ੍ਹ ਜਾ ਜਿੰਨਾ ਪੜਨਾ ਮੈਂ ਪਲੱਸ 2 ਕਰ ਲਈ ਤੇ ਦੂਸਰੀਆਂ ਛੋਟੀਆਂ ਉਹਨਾਂ ਨੇ ਕਿਸ ਨੇ ਦਾਖ ਕੀਤੀ ਕਿਸੇ ਨੇ ਅਠ ਕੀਤੀਆਂ ਉਹ ਨਹੀਂ ਪੜੀਆਂ ਤੇ ਮੈਨੂੰ ਕਹਿੰਦੇ ਵੀ ਚਲ ਜੇ ਤੇਰੇ ਕਰਮਾਂ ਦੇ ਵਿੱਚ ਕੋਈ ਨੌਕਰੀ ਹੋਈ ਤੇ ਮਿਲ ਜੇਗੀ ਫਿਰ ਮੇਰੇ ਪਾਪਾ ਨੇ ਕਿਹਾ ਚਲੋ ਤੁਸੀਂ ਜੋ ਵੀ ਤੁਹਾਡੀ ਮਨ ਦੀ ਇੱਛਾ ਕਰੋ ਮੁੜ ਕੇ ਮੈਂ ਦੁਬਾਰਾ ਫਿਰ ਮੈਂ ਸਟੈਨੋ ਦਾ ਪੰਜਾਬੀ ਕੋਰਸ ਕਰਨਾ ਨਾਲ ਨਾਲ ਮੈਂ ਇੱਕ ਗਾਰਮੈਂਟ ਦੀ ਦੁਕਾਨ ਹੀ ਉੱਥੇ ਵੀ ਲੱਗ ਗਈ ਵੀ ਚਲੋ ਇੱਥੋਂ ਮੈਂ ਆਪਣੇ ਮੰਮੀ ਪਾਪਾ ਦੀ ਹੈਲਪ ਕਰਾਂ ਆਪਣਾ ਖਰਚਾ ਆਪ ਤੋੜਾ ਗਾਰਮੈਂਟ ਦੀ ਛੋਟੀ ਜੀ ਦੁਕਾਨ ਹੀ ਉੱਥੇ ਰ ਨਾਲ ਲੇਡੀਜ਼ੀ ਉਹਨਾਂ ਦੇ ਨਾਲ ਲੱਗੀ ਉੱਥੇ ਮੈਂ ਫੀਸ ਇਕੱਠੀ ਕਰਕੇ ਆਪਣੀ ਫੀਸ ਅੱਗੇ ਪੰਜਾਬੀ ਸਟੈਨੋ ਜਿੱਥੇ ਕੋਰਸ ਕਰਦੀ ਉੱਥੇ ਮੈਂ ਦੇਣੀ ਸ਼ੁਰੂ ਕਰ ਦਿੱਤੀ 6 ਮਹੀਨੇ ਦਾ ਕੋਰਸ ਮੈਂ ਪੂਰਾ ਕੀਤਾ ਦੇਖਿਆ ਜੇ ਤਾਂ ਬਹੁਤ ਮਿਹਨਤ ਲੱਗੀ ਤੁਹਾਨੂੰ ਆ ਆ ਜਿਹੜੇ ਬੱਚੇ ਪੜਾਉਣ ਤੇ ਪਰ ਆ ਜਿਹੜੇ ਸਟਾਲ ਵਾਲੇ ਕਿ ਇੱਧਰ ਖਿਆਲ ਕਿਸ ਤਰ੍ਹਾਂ ਆਇਆ ਤੁਹਾਡਾ ਇਹ ਸਟਾਲ ਦਾ ਇਸ ਤਰ੍ਹਾਂ ਵੀ ਲੋਕਡਾਊਨ ਦੇ ਵਿੱਚ ਸਾਰਿਆਂ ਦਾ ਕੰਮ ਤਾਂ ਪਤਾ ਬੰਦ ਹੀ ਤੇ ਮੇਰੇ ਹਸਬੰਦ ਦਾ ਵੀ ਕੰਮ ਬੱਸਾਂ ਦਾ ਹੀ ਜਿਹੜਾ ਸਾਨੀ ਮੇੜ ਪਹਾਵੜਾ ਦੇ ਵਿੱਚ ਲੱਗੇ ਉਹਨਾਂ ਦਾ ਕੰਮ ਬਿਲਕੁਲ ਠੱਪ ਹੋ ਗਿਆ ਸੀ ਤੇ ਇਹ ਛੋਟਾ ਜਿਹਾ ਅੱਡਾ ਹੀ ਉਹਨਾਂ ਨੇ ਕਿਹਾ ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਉਹ ਅਹੀਂ ਨਾ ਕੋਈ ਨਾ ਕੋਈ ਕੰਮ ਸ਼ੁਰੂ ਕਰਦੀਏ ਜਸਪਿੰਦਰ ਤੂੰ ਨਾ ਚਾਹ ਦਾ ਟੀ ਸਟਾਲ ਖੋਲ ਲੈ ਮੈਂ ਚਾਹ ਦਾ ਟੀ ਸਟਾਲ ਖੋਲ ਲਿਆ ਉਹਨਾਂ ਨੇ ਮੇਰੇ ਨਾਲ ਲੱਗ ਜਾਣਾ ਫਿਰ ਦੁਬਾਰਾ ਉਹਨਾਂ ਦਾ ਕੰਮ ਸ਼ੁਰੂ ਹੋ ਗਿਆ ਬੱਸਾਂ ਪੁੱਸਾਂ ਦਾ ਤੇ ਬੱਸਾਂ ਦਾ ਕੰਮ ਖੁੱਲ ਗਿਆ ਮੈਂ ਚਾਹ ਦਾ ਕੰਮ ਸ਼ੁਰੂ ਕੀਤਾ ਦੁਬਾਰਾ ਮੈਂ ਸਾਡੇ ਮਨ ਚਾਹੀਏ ਚਲੋ ਨਾਲ ਥੋੜਾ ਜਿਹਾ ਕੋਲਡ ਡਰਿੰਕ ਵੀ ਰੱਖ ਲੈਨੇ ਦੁਬਾਰਾ ਹੀ ਲੈਮਨ ਜੋ ਵੀ ਗੋਲੀ ਵਾਲਾ ਬੱਤਾ ਜੀ ਨੂੰ ਕਹਿੰਦੇ ਆ ਉਹ ਰੱਖਣੇ ਸ਼ੁਰੂ ਕੀਤੇ ਛੋਟਾ ਛੋਟਾ ਕੰਮ ਕੰਨਾ ਸ਼ੁਰੂ ਕਰ ਦਿੱਤਾ ਕੋਣਹੀਂ ਬੋਇਲਾਂ ਡੇ ਮਤਲਬ ਦੋ ਤਿੰਨ ਕੰਮ ਆਹੀਂ ਨਾਲ ਲਾਤੇ ਹੁਣ ਮਹਾਰਾਜ ਦੀ ਮਰਜ਼ੀ ਹੋਈ ਕੀ ਪਤਾ ਸਾਡੇ ਕੀ ਕੀ ਕੰਮ ਹਾਂਜੀ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ ਸਾਡੇ ਬੱਚਿਆਂ ਦਾ ਵੀ ਖਰਚਾ ਚੱਲ ਜਾਂਦਾ ਜੇ ਬੱਚੇ ਕਿੰਨੀ ਕਿੰਨੀ ਚ ਪੜਦੇ ਦੋ ਬੱਚੇ ਮੇਰੇ ਇੱਕ ਤੇ ਫਸਟイヤー ਚ ਬੇਟੀ ਫਸਟイヤー ਚ ਤੇ ਹੁਣ ਵੀ ਇਹ ਮਤਲਬ ਸੈਕੰਡ ਇਅਰ ਚ ਹੋ ਜਾਣਾ ਜੇ ਤੇ ਬੇਟੇ ਨੇ ਸੈਕੰਡ ਇਅਰ ਕਰ ਲਈ ਆ ਹੁਣ ਬੀਏ ਕੰਪਲੀਟ ਕਰ ਲੈਣੀ ਤੇ ਛੋਟੀ ਜਿਹੜੀ ਬੇਟੀ 10ਵੀਂ ਕਰਦੀ ਪਈ ਜੇ ਇਹ ਦੇਖਿਆ ਤੁਸੀਂ ਜਸਵਿੰਦਰ ਕੋਰ ਨੇ ਉਹਨਾਂ ਨੇ ਕਿਹਾ ਵੀ ਜਿਹੜੇ ਮੇਰੇ ਸੁਪਨੇ ਤੇ ਪੂਰੇ ਨਹੀਂ ਹੋਏ ਪਰ ਆਪਣੇ ਬੱਚੇ ਪੜਾ ਕੇ ਆਪਣਾ ਸੁਖਣਾ ਪੂਰਾ ਕਰਨਾ ਚਾਹੁੰਦੇ ਕਿਉਂਕਿ ਉਹ ਕਹਿੰਦੇ ਮੇਰੇ ਬੱਚੇ ਜਿਹੜੇ ਹੀ ਅਫਸਰ ਲੱਗ ਜਾਣ ਮੈਨੂੰ ਇੰਨਾ ਹੀ ਬੜਾਵਾ ਮੈਂ ਬਟਾਲਾ ਤੋਂ ਵਿੱਕੀ ਮਲਕ